ਤੇ ਘਰ ਲੈਣ ਦਾ ਅਧਿਕਾਰ ਨਹੀਂਗਾ। ਸਾਡੀਆਂ ਪਰੰਪਰਾਵਾਂ ਤਾਂ ਇਹ ਸੀਗੀਆਂ। ਬਾਬਾ ਸਾਹਿਬ ਨੇ ਜਦੋਂ ਅੰਗਰੇਜ਼ ਆਏ ਸੀਗੇ, ਬਾਬਾ ਸਾਹਿਬ ਦੇ ਪੜ੍ਹਨ ਦਾ ਵੀ ਵੱਡਾ ਕਾਰਨ ਇਹੀ ਹੈ। ਉਸ ਟਾਈਮ ਤੇ ਅੰਗਰੇਜ਼ ਸਰਕਾਰ ਸੀ ਤੇ ਅੰਗਰੇਜ਼ਾਂ ਦੀ ਇੱਕ ਪਾਲਿਸੀ ਸੀਗੀ। ਉਹ ਸਮਝਦੇ ਸੀ ਜਿੰਨਾ ਚਿਰ ਸਾਰੇ ਦੇਸ਼ ਦੇ ਲੋਕ ਸਮਾਨ ਨਹੀਂ ਹੁੰਦੇਗੇ, ਇਹ ਉਹਨਾਂ ਦੀ ਸੀਗੀ, ਉਹ ਸਾਰਿਆਂ ਨੂੰ ਸਮਾਨ ਬਰਾਬਰ ਦਿੰਦੇ ਸੀ।
ਪਹੁੰਚੀਆਂ ਨੇ ਸ਼ਿੰਦਰ ਕੌਰ ਧਾਲੀਵਾਲ ਸਾਹਿਬ, ਉਹਨਾਂ ਨਾਲ ਇੱਕ ਭੈਣ ਜੀ ਬੈਠੇ ਨੇ। ਜੈ ਭੀਮ ਜੀ।
ਕਰਦਾ ਹੋਇਆ ਬੁਲਾਰੇ ਬਹੁਤ ਆ। ਤਾਂ ਸਾਥੀਓ, ਜੈ ਭੀਮ, ਜੈ ਭਾਰਤ। ਜਿੰਨੇ ਕੁ ਆਪਾਂ ਇੱਥੇ ਬੈਠੇ ਆ, ਬਹੁਤ ਆ ਯਾਰ, ਕੋਈ ਗੱਲ ਨਹੀਂ। ਧੰਨਵਾਦ ਜੀ।
ਮੈਂ ਸਿੰਘ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸ੍ਰੀ ਮੁਕਤਸਰ ਸਾਹਿਬ।
ਕੀ ਕਾਰਨ ਆ ਜਿਹੜਾ ਤੁਸੀਂ ਅੱਜ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ? ਲਗਾਤਾਰ ਹੀ ਪਿਛਲੇ ਦਿਨਾਂ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਜੋ ਖੰਡਿਤ ਹੋਈ ਅੰਮ੍ਰਿਤਸਰ ਦੇ ਵਿੱਚ, ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੋ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗਾ ਜੀ, 26 ਜਨਵਰੀ ਜਿਹੜਾ ਸੰਵਿਧਾਨ ਲਾਗੂ ਹੋਇਆ ਸੀ, ਇਹਨਾਂ ਲੋਕਾਂ ਨੇ ਛੇੜਛਾੜ ਕਰਕੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ। ਮੈਂ ਉਹਨਾਂ ਨੂੰ ਇਹ ਫਰਜ਼ ਬਣਦਾ ਕਿ ਉਹਨੂੰ ਵੱਧ ਤੋਂ ਵੱਧ ਸਜ਼ਾ ਅਤੇ ਜੇਕਰ ਉਹ ਕਾਨੂੰਨ ਨੂੰ ਨਹੀਂ ਮੰਨਦੇ ਤੇ ਕਾਨੂੰਨੀ ਉਹਦੀ ਨਾਗਰਿਕਤਾ ਖਤਮ ਕੀਤੀ ਜਾਵੇ।
ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੋਗਰਾਮ ਕਰ ਰਹੇ ਹੋ, ਬਾਬਾ ਸਾਹਿਬ ਦੀ ਜੋ ਮੂਰਤੀ ਲੈ ਕੇ ਰੋਸ ਕੀਤਾ ਜਾ ਰਿਹਾ?
ਦੇਖੋ ਜੀ, 26 ਜਨਵਰੀ ਗਣਤੰਤਰਤਾ ਦਿਵਸ, ਜਿਸ ਨੂੰ ਅਸੀਂ ਪੂਰਾ ਭਾਰਤ ਬੜੇ ਸ਼ਾਨ ਨਾਲ ਤੇ ਸ਼ੌਕ ਨਾਲ ਮਨਾਉਂਦੇ ਆ, ਉਸ ਦਿਨ ਅਸੀਂ ਆਪਦਾ ਸੰਵਿਧਾਨ ਆ ਜਿਹੜਾ ਭਾਰਤ ਦਾ ਲਾਗੂ ਹੋਇਆ ਸੀ। ਤੇ ਇਹ ਜਿਹੜੇ ਸੰਵਿਧਾਨ ਨੂੰ ਨਿਰਮਾਤਾ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਹੈ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਤੇ ਉਹਨਾਂ ਦੀ ਸਟੈਚੂ ਜਿਹੜਾ ਕਿ ਸ੍ਰੀ ਅੰਮ੍ਰਿਤਸਰ ਵਿਖੇ ਹਥੌੜਿਆਂ ਦੇ ਨਾਲ ਉਹਨੂੰ ਖੰਡਿਤ ਕੀਤਾ ਗਿਆ, ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਦਾ ਮਤਲਬ ਇਹ ਹੈ ਵੀ ਜੇ ਬਾਬਾ ਸਾਹਿਬ ਦੀ ਮੂਰਤੀ ਤੇ ਵਾਰ ਕੀਤਾ ਤੇ ਉਹਨੇ ਸਾਡੇ ਭਾਰਤ ਤੇ ਵਾਰ ਕੀਤਾ, ਸਾਡੇ ਸੰਵਿਧਾਨ ਤੇ ਵਾਰ ਕੀਤਾ। ਸਾਡੇ ਸਾਰਿਆਂ ਦੇ ਹਿਰਦਿਆਂ ਨੂੰ ਬਲੂੰਦਰਿਆ ਗਿਆ। ਇਹ ਠੇਸ ਆ, ਜਿਹੜੇ ਹਥੌੜੇ ਆ, ਉਹ ਸਾਡੇ ਮਨਾਂ ਤੇ ਲੱਗੇ ਆ। ਇਸ ਚੱਕਰ 'ਚ ਅੱਜ ਅਸੀਂ ਸਰਬ ਸਮਾਜ ਬਾਬਾ ਸਾਹਿਬ ਸਨਮਾਨ ਕਮੇਟੀ ਦੇ ਅਧੀਨ ਅਸੀਂ ਸਾਰੇ ਸਮਾਜ ਨੇ ਇਹ ਜਿਹੜਾ ਇਕੱਠ ਹੈ ਜਿਹੜਾ ਉਹ ਕੀਤਾ ਹੈ ਤੇ ਅਸੀਂ ਆਪਦਾ ਰੋਸ ਹੈ ਜਿਹੜਾ ਉਹ ਸ਼ਾਂਤਮਈ ਢੰਗ ਨਾਲ ਕਰ ਰਹੇ ਹਾਂ। ਅੱਗੇ ਤੋਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜੇ ਇਸ ਦੇ ਖਿਲਾਫ ਜਿਹੜਾ ਹੈਗਾ ਦੇਸ਼ ਧਰੋਹ ਦਾ ਪਰਚਾ ਜੇ ਨਾ ਹੋਇਆ ਤੇ ਉਹਦੇ ਪਰਿਵਾਰ ਦੀ ਪੂਰੇ ਦੀ ਨਾਗਰਿਕਤਾ ਜਿਹੜੀ ਉਹ, ਭਾਰਤ ਦੀ ਨਾਗਰਿਕਤਾ ਜਿਹੜੀ ਉਹ ਖਤਮ ਹੋਣੀ ਚਾਹੀਦੀ ਹੈ। ਅੱਗੇ ਤੋਂ ਇਹ ਮੰਗ ਕਰਦੇ ਆ ਕਿ ਪਾਰਲੀਮੈਂਟ ਦੇ ਵਿੱਚ ਇਹ ਬਿੱਲ ਪਾਸ ਹੋਣਾ ਚਾਹੀਦਾ, ਮਤਾ ਹੋਣਾ ਚਾਹੀਦਾ। ਸਾਰੇ ਹੀ ਮੈਂਬਰ ਪਾਰਲੀਮੈਂਟੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਪ੍ਰੈਸ ਦੇ ਮਜ਼ਰੀਏ ਤੇ ਕਿ ਅੱਗੇ ਤੋਂ ਕੋਈ ਵੀ ਜਾਂ ਸੰਵਿਧਾਨ ਪ੍ਰਤੀ ਜਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਪ੍ਰਤੀ ਉਹਨਾਂ ਦੀ ਕੋਈ ਪ੍ਰਤਿਮਾ ਜਾਂ ਉਹਨਾਂ ਦੇ ਖਿਲਾਫ ਕੋਈ ਸ਼ਬਦ, ਅਪਸ਼ਬਦ ਸ਼ਬਦ ਬੋਲਦਾ ਹੈ, ਉਹਨਾਂ ਦੀ ਬੇਇੱਜ਼ਤੀ ਕਰਦਾ ਹੈ, ਉਹਨਾਂ ਦੇ ਖਿਲਾਫ ਬੋਲਦਾ ਹੈ, ਤੇ ਉਹਦੇ ਤੇ ਭਾਰਤ ਜਿਹੜਾ ਹੈਗਾ ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਸਾਰੇ ਸਮਾਜ ਦੀ ਹੈ ਜਿਹੜੀ ਉਹ ਇੱਕ ਸਮੁੱਚੇ ਸਮਾਜ ਦੀ ਮੰਗ ਹੈ ਕਿ ਉਹਦੇ ਤੇ ਇਹ ਬਿੱਲ ਪਾਸ ਕਰਕੇ ਤੇ ਅਗਲੇ ਨੂੰ ਪਤਾ ਹੋਣਾ ਚਾਹੀਦਾ ਵੀ ਜੇ ਇਸ ਮੂਰਤੀ ਨਾਲ ਜਾਂ ਸੰਵਿਧਾਨ ਨਾਲ ਛੇੜਛਾੜ ਕੀਤੀ ਤੇ ਸਾਡੇ ਤੇ ਭਾਰਤ ਦਾ ਜਿਹੜਾ ਹੈਗਾ ਦੇਸ਼ ਧਰੋਹ ਦਾ ਪਰਚਾ ਜਿਹੜਾ ਉਹ ਦਰਜ ਹੋਊਗਾ।
26 ਜਨਵਰੀ ਕਿਉਂ ਚੁਣਿਆ? ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੈ ਇਹ ਕੀਤਾ ਜਾ
ਦੇਖੋ ਜੀ, ਇਹ ਜਿਹੜੀਆਂ ਤਾਕਤਾਂ ਹੈਗੀਆਂ, ਦੇਖੋ ਦੋ ਕਾਰਨ ਹੋ ਸਕਦੇ ਆ। ਜਾਂ ਤਾਂ ਇਹ ਸਰਕਾਰਾਂ ਜਿਹੜੀਆਂ ਮੌਜੂਦਾ ਸਰਕਾਰਾਂ ਹੈਗੀਆਂ, ਪੰਜਾਬ ਦੀ ਸਰਕਾਰ ਤੇ ਕੇਂਦਰ ਸਰਕਾਰ, ਸਾਡੇ ਲੋਕਾਂ ਦਾ ਜਿਹੜਾ ਹੈਗਾ ਉਹ ਮਨ ਜਿਹੜਾ ਧਿਆਨ ਹੈ ਉਹ ਭਟਕਾਉਣਾ ਚਾਹੁੰਦੀ ਹੈ। ਉਹ ਜਿਹੜੀਆਂ ਹੈਗੀਆਂ ਦਲਿਤ ਵਿਰੋਧੀ ਜਿਹੜੀਆਂ ਨੀਤੀਆਂ ਹੈਗੀਆਂ, ਉਹ ਦਿਨ ਬ ਦਿਨ ਜਿਹੜੀਆਂ ਸੈਂਟਰ ਸਰਕਾਰ ਦੀਆਂ ਉਹਦੀਆਂ ਸਾਹਮਣੇ ਆ ਰਹੀਆਂ। ਉਹ ਜਿਹੜਾ ਸਰਮਾਏਦਾਰਾਂ ਤੋਂ ਅੱਗੇ ਅਸੀਂ ਅੰਗਰੇਜ਼ਾਂ ਤੋਂ ਭਾਰਤ ਆਜ਼ਾਦ ਕੀਤਾ ਸੀ ਤੇ ਸਰਮਾਏਦਾਰੀ ਨੂੰ ਆ ਜਿਹੜਾ ਉਹ ਖਤਮ ਕੀਤਾ ਸੀ, ਤੇ ਅਸੀਂ ਲੋਕਤੰਤਰ ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਦਾ ਲੋਕਤੰਤਰ ਹੈ, ਅਸੀਂ ਲੋਕਤੰਤਰ ਸੰਵਿਧਾਨ ਦੇ ਤਹਿਤ ਆਉਂਦਾ ਹੈ, ਉਹ ਲੋਕਤੰਤਰ ਨੂੰ ਤੇ ਸੰਵਿਧਾਨ ਨੂੰ ਤੇ ਬਾਬਾ ਸਾਹਿਬ ਦੀਆਂ ਪ੍ਰਤਿਮਾ ਨੂੰ ਤੋੜ ਕੇ ਸਾਡੇ ਲੋਕਾਂ ਦਾ, ਸਾਡੇ ਸਮਾਜ ਦਾ ਜਿਹੜਾ ਧਿਆਨ ਭਟਕਾਉਣਾ ਚਾਹੁੰਦੇ ਆ ਤੇ ਉਹ ਸਾਡੇ ਤੇ ਨਵੀਆਂ ਪਾਲਿਸੀਆਂ, ਜਿਵੇਂ ਹੁਣ ਜਿਹੜਾ ਕੇਂਦਰ ਸਰਕਾਰ ਨੇ ਕੱਲ੍ਹ ਬਿੱਲ ਪਾਸ ਕੀਤਾ, ਬਿੱਲ ਜਿਹੜਾ ਬਜਟ ਪੇਸ਼ ਕੀਤਾ, ਉਹਦੇ ਵਿੱਚ ਸਾਡੇ ਦਲਿਤਾਂ ਪ੍ਰਤੀ ਜਾਂ ਸਾਡੀ ਜਿਹੜੀ ਗਰੀਬ ਜਾਂ ਵਰਗ ਵਾਸਤੇ ਜਾਂ ਮੀਡੀਅਮ ਵਰਗ ਵਾਸਤੇ ਕੁਝ ਵੀ ਨਹੀਂ ਦਿੱਤਾ। ਉਹਨੂੰ ਚੱਕ ਕੇ ਜਿਹੜਾ ਹੈਗਾ ਸਾਰਾ ਪਾਸਾ ਹੀ ਪਲਟ ਦਿੱਤਾ ਹੈਗਾ। ਸ਼ਾਹੂਕਾਰਾਂ ਨੂੰ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਵੱਡਾ ਰਾਹਤ ਮਿਲੀ ਹੈ ਤੇ ਜਿਹੜਾ ਗਰੀਬ ਨੂੰ ਹੈ ਹੋਰ ਲਤਾੜਿਆ ਜਾ ਰਿਹਾ।
26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਜੋ ਬਾਬਾ ਸਾਹਿਬ ਦੇ ਬੁੱਤ ਨਾਲ ਘਿਨਾਉਣੀ ਹਰਕਤ ਕੀਤੀ ਗਈ ਹੈ, ਉਸ ਦਾ ਰੋਸ ਪ੍ਰਦਰਸ਼ਨ ਸਾਰੇ ਭਾਰਤ ਦੇਸ਼ ਵਿੱਚ ਹੀ ਚੱਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਵੱਖ-ਵੱਖ ਸਮੇਂ ਅਨੁਸਾਰ ਪੂਰੇ ਪੂਰਨ ਤੌਰ ਤੇ ਬੰਦ ਕੀਤੇ ਗਏ ਸਨ। ਮੁਕਤਸਰ ਦੇ ਵਿੱਚ ਵੀ ਅਸੀਂ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਸਨਮਾਨ ਕਮੇਟੀ, ਸਾਰਾ ਹੀ ਸਮਾਜ, ਸਰਵ ਸਮਾਜ, ਸਾਡਾ ਦਲਿਤ ਸਮਾਜ ਇਕੱਠ ਹੋ ਕੇ ਉਸੇ ਹੀ ਜਿਹਨੇ ਆਹ ਘਟੀਆ ਹਰਕਤ ਕੀਤੀ ਹੈ ਜਾਂ ਜਿਹੜੀ ਏਜੰਸੀਆਂ ਨੇ ਇਹ ਹਰਕਤ ਕਰਵਾਈ ਹੈ, ਉਹਦੇ ਖਿਲਾਫ ਦੇਸ਼ ਧਰੋਹ ਦੀ ਧਾਰਾ ਤੇ ਇਹਦੇ ਪਿੱਛੇ ਕਿਹੜੀ ਏਜੰਸੀਆਂ ਕੰਮ ਕਰ ਰਹੀਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਨੂੰ ਲੈ ਕੇ ਅਸੀਂ ਅੱਜ ਸਾਰਾ ਮੁਕਤਸਰ ਸਮਾਜ, ਸਾਡਾ ਦਲਿਤ ਸਮਾਜ ਇੱਥੇ ਇਕੱਠਾ ਹੋ ਕੇ ਉਹ ਆਪਣਾ ਸੰਘਰਸ਼ ਕਰ ਰਿਹਾ ਹੈ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦੇ ਰਹੇ ਹਾਂ ਕਿ ਜਿਵੇਂ ਪਹਿਲਾਂ ਪੰਜਾਬ ਦੇ ਦੂਜੇ ਜ਼ਿਲ੍ਹੇ ਬੰਦ ਹੋਏ ਆ, ਸਾਰੇ ਜ਼ਿਲ੍ਹੇ ਤਕਰੀਬਨ ਤਕਰੀਬਨ ਬੰਦ ਹੋ ਚੁੱਕੇ ਆ, ਸਾਡੇ ਮੁਕਤਸਰ ਦੇ ਵਿੱਚ ਹਜੇ ਅਸੀਂ ਕਾਰਵਾਈ ਸ਼ਾਂਤੀਪੂਰਵਕ ਹੀ ਕਰ ਰਹੇ ਹਾਂ। ਮਗਰ ਜੇਕਰ ਉਹਦੇ ਖਿਲਾਫ ਕੋਈ ਕਾਰਵਾਈ, ਉਹਨਾਂ ਦੀ ਜਿਹੜੀ ਏਜੰਸੀ ਆ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ, ਤਾਂ ਇਹ ਸਾਰਾ ਸਮਾਜ ਹੈ ਜਿਹੜਾ ਅੱਜ ਤੁਹਾਨੂੰ ਦਿਖ ਰਿਹਾ ਹੈ, ਇਸ ਤੋਂ ਵੀ ਜ਼ਿਆਦਾ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਬਹੁਤ ਵੱਡੀ ਗਿਣਤੀ ਵਿੱਚ ਸੜਕਾਂ ਤੇ ਉਤਰੇਗਾ, ਮੁਕਤਸਰ ਬੰਦ ਵੀ ਕਰਾਏਗਾ। ਪੰਜਾਬ ਬੰਦ ਦੀ ਵੀ ਕਾਲ ਸਾਡੀ ਹੌਲੀ ਹੌਲੀ ਜਾਊਗੀ ਜੇ ਸਾਡੀ ਗੱਲ ਨਾ ਸੁਣੀ ਗਈ, ਤੇ ਅਸੀਂ ਬਹੁਤ ਵੱਡਾ ਸੰਘਰਸ਼ ਕਰਾਂਗੇ ਜੇ ਸਾਡੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ।
ਕਰਦੇ ਸਟਾਰਟ। ਬਾਈ ਜੀ, ਕੀ ਨਾਮ ਹੈ, ਕੀ ਕਹਿਣਾ?
ਜਗਦੇਵ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਤੇ ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਜਿਹੜਾ ਮੀਡੀਆ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਜਿਹੜਾ ਮੀਡੀਆ ਕਿਹੋ ਜਿਹਾ ਥੰਮ ਹੈ ਕਿ ਜਦੋਂ ਕਿਤੇ ਕਿਸੇ ਦੀ ਗੱਲ ਨਾ ਸੁਣੀ ਜਾਂਦੀ ਹੋਵੇ ਤੇ ਤੁਹਾਡਾ ਮੀਡੀਆ ਇਹੋ ਜਿਹਾ ਕਿ ਜਿਹੜਾ ਉਹਨਾਂ ਅੰਨੀਆਂ ਬੋਲੀਆਂ ਸਰਕਾਰਾਂ ਤੱਕ ਇਹ ਸਾਡਾ ਸੁਨੇਹਾ ਪਹੁੰਚਾਉਂਦੀ ਹੈ। ਤੇ ਪਿਛਲੇ ਦਿਨੀ ਕਿ 26 ਜਨਵਰੀ ਇਤਿਹਾਸਕ ਦਿਨ ਸੀ, ਜਦੋਂ 26 ਜਨਵਰੀ ਸੀ ਜਿਸ ਦਿਨ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ। ਬੜੇ ਸ਼ਰਮ ਵਾਲੀ ਗੱਲ ਹੈ ਕਿ ਜਿਹੜੀਆਂ ਸੰਵਿਧਾਨ ਵਿਰੋਧੀ ਤਾਕਤਾਂ ਨੇ ਉਹ ਸਾਡੇ ਭਾਈਚਾਰੇ ਨੂੰ ਅੱਗੇ ਲਾ ਕੇ ਤੇ ਜਿਹੜਾ ਕਾਨੂੰਨੀ ਹਰਕਤ ਕੀਤੀ ਹੈ, ਬਾਬਾ ਸਾਹਿਬ ਦੇ ਜਿਹੜੇ ਸਟੈਚੂ ਨੂੰ ਤੋੜਿਆ ਗਿਆ, ਤੋੜਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗ ਲਾਈ ਗਈ ਹੈ, ਸੰਵਿਧਾਨ ਦੀਆਂ ਕਾਪੀਆਂ ਨੂੰ ਅੱਗ ਲਾਈ ਹੈ। ਇਹ ਬਹੁਤ ਹੀ ਸ਼ਰਮਨਾਕ ਕਰਤੂਤ ਹੈ। ਤਾਂ ਮੈਂ ਇੱਕ ਬੇਨਤੀ ਤੁਹਾਨੂੰ ਹੋਰ ਦੱਸਣ ਲੱਗਾ, ਇਹ ਜਿਹੜੀਆਂ ਦੂਜੀਆਂ ਸਰਕਾਰਾਂ, ਚਾਹੇ ਕੇਂਦਰ ਸਰਕਾਰ ਹੈ, ਚਾਹੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਵੋਟਾਂ ਤਾਂ ਸਾਡੇ ਨਾਮ ਤੇ ਲੈਂਦੀਆਂ, ਵੋਟਾਂ ਤਾਂ ਸਾਡੀਆਂ ਲੈਂਦੀਆਂ, ਪਰ ਜਦੋਂ ਸਾਡੇ ਰਹਿਬਰਾਂ ਤੇ ਕੋਈ ਵੀ ਧੱਕਾ ਹੁੰਦਾ ਹੈ ਤੇ ਉਹਨਾਂ ਦੀ ਆਵਾਜ਼ ਨਹੀਂ ਹੁੰਦੀਆਂ। ਤੇ ਜੇ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ ਤਾਂ ਅਸੀਂ ਵੀ ਦੇਖਿਆ ਨਹੀਂ ਉਹਨਾਂ ਦਾ ਕਿਤੇ ਕੋਈ ਇਹੋ ਜਿਹਾ ਉਹਨਾਂ ਕੋਲ ਠੋਸ ਮਤਲਬ ਉਹਦਾ ਆਪਣਾ ਬਿਆਨ ਦਿੱਤਾ ਹੋਵੇ। ਤੇ ਮੈਂ ਸਿਰਫ ਇਹੀ ਬੇਨਤੀ ਕਰਾਂਗਾ ਕਿ ਜਿਹਨੇ ਕਾਨੂੰਨੀ ਹਰਕਤ ਕੀਤੀ ਹੈ, ਉਹਨਾਂ ਦੀ ਨਾਗਰਿਕਤਾ ਜਿਹੜੀ ਭਾਰਤ ਦੀ ਨਾਗਰਿਕਤਾ ਖਤਮ ਹੋਵੇ ਤੇ ਜਿਹੜੇ ਉਹਨਾਂ ਦੇ ਜਿਹੜੇ ਉਹ ਹੈਗੇ ਧਾਰਾਵਾਂ 'ਚ ਵਾਧਾ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਨੋਟ ਕਰ ਰਿਹਾ ਹੈ ਤੇ ਅਸੀਂ ਅਨੁਸ਼ਾਸਨ ਦੇ ਵਿੱਚ ਰਹਿ ਕੇ, ਇੱਕ ਡਿਸਪਲਿਨ ਦੇ ਵਿੱਚ ਰਹਿ ਕੇ ਬੈਠ ਕੇ ਆਪਦੇ ਸਾਥੀਆਂ ਦੇ ਵਿਚਾਰ ਸੁਣੀਏ, ਅਸੀਂ ਸ਼ਰਧਾ ਦੇ ਫੁੱਲ ਭੇਟ ਕਰੀਏ, ਅਸੀਂ ਉਹਨਾਂ ਦਾ ਨਿੱਤ ਸਿਰਪਾ ਕਰੀਏ ਜਿਨ੍ਹਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕੀਤਾ ਹੈ।
ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਇਹ ਇਸ ਕਰਕੇ ਹੈ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਡਾਕਟਰ ਭੀਮ ਰਾਓ ਦੀ ਬੁੱਤ ਦੀ ਤੋੜ-ਫੋੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿ ਇਹ ਬਹੁਤ ਨਿੰਦਣਯੋਗ ਹੈ। ਮੈਂ ਉਹਦੀ ਨਿੰਦਿਆ ਕਰਦੀ ਹਾਂ ਕਿ ਜਿਹੜੀ ਦਲਿਤ ਸਮਾਜ ਨੂੰ ਬਹੁਤ ਵੱਡੀ ਢਾਹ ਹੈ,
ਜੇ ਅਸੀਂ ਉਹਨਾਂ ਦੇ ਅਸੀਂ ਜਵਾਬ ਜਾਂ ਸਵਾਲ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਆਪਦੇ ਵਿੱਚ ਪਹਿਲਾਂ ਆਪਦੇ ਵਿੱਚ ਕਾਬਲੀਅਤ ਪੈਦਾ ਕਰੀਏ।
ਜਿਹੜੀ ਕਿ ਇਹਦੀ ਬਹੁਤ ਮਾੜੀ ਗੱਲ ਹੈ। ਜਿਹੜੀਆਂ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਜਿਹੜੀਆਂ ਪਿੱਛੇ ਦੀ ਸਿਆਸਤ ਹੈ, ਉਹਨੂੰ ਇਨਕੁਆਇਰੀ ਕਰਕੇ ਉਹਨੂੰ ਸਾਹਮਣੇ ਲਿਆਂਦਾ ਜਾਵੇ ਤੇ ਬਣਦੀ ਜਿਹੜੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਕਈ ਦਿਨਾਂ ਤੋਂ ਲੱਗੇ ਆ ਕਿ ਅਸੀਂ ਅੱਜ ਦਾ ਜਿਹੜਾ 4 ਫਰਵਰੀ ਦਾ ਇਕੱਠ ਹੈ, ਉਹ ਵੱਡਾ ਇਕੱਠ ਕਰਾਂਗੇ।
ਬਹੁਤ ਬਹੁਤ ਧੰਨਵਾਦ।